ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆਮ ਮਿਲਦੀ। ਦੋਸਤੋ, ਅੱਜ ਜਿਹੜੀ ਤੁਹਾਨੂੰ ਮੈਂ ਵੀਡੀਓ ਵਿਖਾਊਂਗਾ, ਜਿਹਦੇ ਵਿੱਚ ਇਸ ਮੁੰਡੇ ਦੀ ਪ੍ਰੇਮ ਕਹਾਣੀ ਵਿਖਾਊਂਗਾ। ਯਾਰ, ਕਹਿੰਦੇ ਹੁੰਦੇ ਆ ਨਾ, ਜਨਮਾਂ ਦਾ ਸਾਥ, ਬੰਦਾ ਸੋਚਦਾ ਹੁੰਦਾ ਮੈਂ ਤੇਰੇ ਨਾਲ ਪਿਆਰ ਕਰਦਾ, ਤੇਰੇ ਨਾਲ ਹਰ ਟਾਈਮ ਤੇਰੇ ਨਾਲ ਦੁੱਖ ਸੁੱਖ 'ਚ ਖੜੂੰਗਾ। ਪਰ ਅੱਜ ਇਸ ਮੁੰਡੇ ਦੀ ਇੱਕ ਹੱਡ ਬੀਤੀ ਸੁਣਾਵਾਂਗੇ ਦੋਸਤੋ। ਆਪਣੀ ਹੀ ਸਹੇਲੀ ਨੂੰ ਏਅਰਪੋਰਟ ਤੇ ਛੱਡ ਕੇ ਆਇਆ, ਕਿਸੇ ਹੋਰ ਦੇ ਹੱਥ 'ਚ ਹੱਥ ਫੜਾ ਕੇ ਆਇਆ ਉਹਦਾ ਵੀ ਲੈ ਜੀ ਲਾ ਆਪਣੀ ਜ਼ਿੰਦਗੀ। ਗੱਡੀ ਦੇ ਵਿੱਚ ਜਦੋਂ ਉਹ ਵਾਪਸ ਆਇਆ ਤਾਂ ਰੋਂਦਾ ਆਇਆ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਅੱਜ ਦੋਸਤੋ ਸਾਰੀ ਗੱਲ ਦੱਸਦੇ ਆ। ਆਜੋ ਮਿੱਤਰੋ। ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕੀ ਨਾਂ ਤੁਹਾਡਾ?
ਵਧੀਆ, ਮੇਰਾ ਨਾਂ ਹੈਗਾ ਜੀ ਰਵਿੰਦਰ ਕੁਮਾਰ।
ਅੱਛਾ ਬਾਈ, ਕੀ ਗੱਲ ਹੋ ਗਈ ਸਾਰੀ?
ਬਾਈ ਗੱਲ ਇਹ ਹੋਈ ਆ ਵੀ ਮੇਰਾ ਪਿਆਰ ਮੈਂ ਦੋ ਵਾਰੀ ਕੀਤਾ ਤੇ ਕੀਤਾ ਵੀ ਦਿਲੋਂ ਤਾਂ ਪੂਰਾ ਸੱਚਾ, ਤੇ ਮੇਰੇ ਸਾਲਾ ਦੋਨੇ ਵਾਰੀ ਫੁੱਦੂ ਲੱਗ ਗਿਆ।
ਕਿਵੇਂ ਬਾਈ?
ਬਾਈ ਪਹਿਲੀ ਵਾਰ ਚੱਲ ਗੱਲ ਹੋਰ ਸੀ, ਜਿਹੜਾ ਮੈਂ ਤੈਨੂੰ ਬਾਹਰ ਵਾਲਾ ਕਿੱਸਾ ਦੱਸਦਾ। ਮੈਂ ਬਾਹਰ ਗਿਆ, ਕੁੜੀ ਨੇ ਮੇਰੇ ਨਾਲ ਗੱਲਬਾਤ ਕੀਤੀ ਹਨਾ, ਉਹਦੇ ਪੈਸੇ ਪੂਸੇ ਕਿਸੇ ਪਾਸੇ ਡੁੱਬੇ, ਨਾਲੇ ਉਹ ਦਵਾਏ, ਨਾਲੇ ਮੁੜ ਕੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ, ਚੱਲ ਪੂਰੇ ਸੁਪਨੇ ਦਿਖਾਏ ਯਾਰ, ਮੈਂ ਤਾਂ ਤੇਰੇ ਨਾਲ ਹੀ ਰਹਿਣਾ, ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ, ਕੁਝ ਵੀ ਹੋ ਜੇ, ਠੀਕ ਆ। ਮੈਂ ਵੀ ਸੀਰੀਅਸ ਹੋ ਗਿਆ, ਮੈਂ ਕਿਹਾ ਯਾਰ ਵੀ ਇਹੋ ਜਿਹੀ ਕੁੜੀ ਆਪਾਂ ਨੂੰ ਦੁਬਾਰੇ ਨਹੀਂ ਮਿਲਣੀ। ਤੇ ਮੁੜ ਕੇ ਮੇਰਾ ਭਰਾਵਾ ਮੈਂ ਉਹ ਜਿੰਨਾ ਕੁਛ ਉਹਨੇ ਕੋਈ ਕੰਮ ਕਹਿਣਾ ਜਾਂ ਕੋਈ ਵੀ ਕਹਿਣਾ, ਆਪਾਂ ਬਈ ਚੱਕੀ ਤਰ੍ਹਾਂ ਦੇ ਕੰਮ ਨੂੰ ਵੀ ਨਹੀਂ ਯਾਰ ਮੇਰਾ ਪਿਆਰ ਆ, ਪਰ ਜਾਂਦੀ ਜਾਂਦੀ ਫੁੱਦੂ ਲੱਗ ਗਈ ਯਾਰ। ਕਹਿੰਦੀ ਜੀ ਮੇਰਾ ਤਾਂ ਕਿਸੇ ਪਾਸੇ ਹੋਰ ਰਿਸ਼ਤਾ ਕਰਤਾ। ਫਿਰ ਵੀ ਮੈਨੂੰ ਫਿਰ ਰੋ ਰੋ ਕੇ ਮੈਨੂੰ ਮਨਾਇਆ, ਮੈਂ ਚੱਲ ਕਿਹਾ, ਮੈਂ ਕਿਹਾ ਨਹੀਂ ਯਾਰ ਵੀ ਮੈਂ ਨਹੀਂ ਕੰਮ ਕਰਨਾ ਇਹ। ਰੋ ਕੇ ਮੈਨੂੰ ਮਨਾ ਲਿਆ, ਮੈਂ ਫੇਰ ਮੰਨ ਗਿਆ ਜੋ ਪਿਆਰ ਕੀਤਾ ਹਨਾ, ਮੈਂ ਫੇਰ ਮੰਨ ਗਿਆ, ਮੈਂ ਕਿਹਾ ਚੱਲ ਪਿਆਰ ਕੀਤਾ। ਏਅਰਪੋਰਟ ਤੱਕ ਮੈਂ ਚੜਾ ਕੇ ਗਿਆ ਬਾਈ ਉਹਨੂੰ। ਮੈਨੂੰ ਬੰਦਾ ਜਿਹੜਾ ਗੱਡੀ ਆਪਦੀ ਸਹੇਲੀ ਨੂੰ।
ਆਪਦੀ ਸਹੇਲੀ ਨੂੰ? ਕਿਹਦੇ ਕਿਹਦੇ ਵਾਸਤੇ ਚੜਾ ਕੇ ਗਿਆ ਬਾਈ?
ਉਹਦੇ ਘਰ ਵਾਲੇ ਵਾਸਤੇ।
ਅੱਛਾ, ਉਹਦਾ ਵਿਆਹ ਕਿਤੇ ਹੋਰ ਹੋ ਰਿਹਾ ਸੀ, ਹੈਂ?
ਗਾਂਹ ਉਹਨਾਂ ਨੇ ਘਰਦਿਆਂ ਨੇ ਕਿਤੇ ਹੋਰ ਮੰਗਤੀ।
ਤੇ ਤੂੰ ਆਪਣੀ ਹੀ ਸਹੇਲੀ ਨੂੰ ਕਿਸੇ ਦੂਜੇ ਬਗਾਨੇ ਹੱਥ 'ਚ ਫੜਾ ਗਿਆ, ਕੀ ਫੀਲ ਹੋਇਆ ਬਈ?
ਬਾਈ ਯਾਰ ਮੇਰਾ ਦਿਲ ਜਦੋਂ ਮੈਂ ਉੱਥੋਂ ਤੁਰਿਆ, ਮੇਰਾ ਅੰਦਰੋਂ ਰੋਂਦਾ ਤੁਰਿਆ ਹਨਾ, ਤੇ ਮੈਂ ਉਹਨੂੰ ਮਹਿਸੂਸ ਨਹੀਂ ਹੋਣ ਦਿੱਤਾ। ਮੁੜ ਕੇ ਕੀ ਹੋਇਆ, ਜਦੋਂ ਅਸੀਂ ਉਹਨੂੰ ਚੜਾ ਚੜੂ ਕੇ ਮੈਂ ਮੁੜਿਆ, ਮੇਰਾ ਅੰਦਰ ਬਹੁਤ ਦੁਖੀ। ਮੈਨੂੰ ਗੱਡੀ ਵਾਲਾ ਕਹਿੰਦਾ ਬਾਈ ਤੇਰੀ ਕੀ ਲੱਗਦੀ ਸੀ? ਮੈਂ ਕਿਹਾ ਇਹ ਮੇਰੀ ਸਹੇਲੀ ਸੀ। ਕਹਿੰਦਾ ਅੱਛਾ ਗਾਂਹ ਗਈ ਆ, ਤੈਨੂੰ ਵੀ ਸੱਦ ਲੂਗੀ। ਮੈਂ ਕਿਹਾ ਮੈਨੂੰ ਕਾਹਦਾ ਸੱਦਣਾ ਇਹਨੇ? ਕਹਿੰਦਾ ਕਿਉਂ? ਮੈਂ ਕਿਹਾ ਉਹ ਤਾਂ ਉਹਦੇ ਘਰ ਵਾਲੇ ਕੋਲ ਗਈ ਆ। ਕਹਿੰਦਾ ਯਾਰ ਤੂੰ ਇਹ ਜਿਹਾ ਆਸ਼ਿਕ ਆ ਵੀ ਤੂੰ ਆਪਦੀ ਸਹੇਲੀ ਛੱਡ ਕੇ ਆਇਆ। ਮੈਂ ਕਿਹਾ ਯਾਰ ਮੈਂ ਪਿਆਰ ਕੀਤਾ ਬਾਈ, ਮੈਂ ਛੱਡਿਆ ਵਾ, ਠੀਕ ਆ। ਕਹਿੰਦਾ ਠੀਕ ਆ। ਤੇ ਕਹਿੰਦਾ ਵੀ ਉਹਦਾ ਕੀ ਰਿਐਕਸ਼ਨ ਆ? ਮੈਂ ਕਿਹਾ ਰਿਐਕਸ਼ਨ ਰੁਕਸ਼ਨ ਅਗਲੀ ਜਦੋਂ ਚੇਂਜ ਹੋ ਗਈ, ਮੈਂ ਕਿਹਾ ਆਪਾਂ ਕੀ ਕਰ ਸਕਦੇ ਆ। ਮੈਂ ਕਿਹਾ ਗਈ ਆ ਤਾਂ ਗਈ ਆ, ਫਿਰ ਠੀਕ ਆ, ਓਕੇ ਆ। ਤੇ ਕਹਿੰਦਾ ਤੇਰੇ, ਮੈਂ ਕਿਹਾ ਯਾਰ ਬਾਈ ਅੱਗੇ ਵੀ ਪਹਿਲਾਂ ਮੇਰੇ ਨਾਲ ਹੋਇਆ ਸੀ ਹਨਾ, ਉਦੋਂ ਵੀ ਦਾਰੂ ਦੂਰੂ ਪੀ ਕੇ ਸਾਰ ਲਿਆ ਤੇ ਹੁਣ ਵੀ ਸਾਰ ਲਾਂਗੇ, ਠੀਕ ਆ। ਪਰ ਮੈਂ ਕਿਹਾ ਉਦੋਂ ਬਾਅਦ ਮੈਂ ਕਿਹਾ ਹੁਣ ਮੇਰਾ ਪਿਆਰ ਨੂੰ ਜੀ ਨਹੀਂ ਕਰਨਾ। ਇੱਕ ਵਾਰੀ ਪਹਿਲਾਂ ਕੀਤਾ ਸੀਗਾ, ਉਹ ਜਵਾਨੀ ਵੇਲੇ ਕੀਤਾ ਸੀਗਾ, ਹੁਣ ਥੋੜਾ ਜਿਹਾ ਮੈਚੁਰ ਉਮਰ 'ਚ ਕੀਤਾ ਸੀਗਾ, ਦੋਨੇ ਵਾਰੀ ਧੋਖੇ ਮਿਲ ਗਏ।
ਦੋਸਤੋ, ਕਹਿੰਦੇ ਹੁੰਦੇ ਆ ਪਿਆਰ ਅੰਨਾ ਹੁੰਦਾ, ਅੱਜ ਵੇਖ ਵੀ ਲਿਆ। ਦੋਸਤੋ, ਇਸ ਬੰਦੇ ਨੇ ਕਿਸੇ ਇੱਕ ਇਹਦੀ ਸਹੇਲੀ ਸੀਗੀ, ਬਹੁਤ ਪਿਆਰ ਕਰਦਾ ਸੀ ਉਹਨੂੰ। ਉਹਨੂੰ ਇਹ ਆਪ ਚੜਾ ਕੇ ਆਇਆ ਏਅਰਪੋਰਟ ਤੇ, ਕਿਸੇ ਦੇ ਹੱਥ 'ਚ ਉਹਦਾ ਹੱਥ ਫੜਾ ਕੇ ਆਇਆ ਵੀ ਆਹ ਲੈ ਜਾ, ਹੁਣ ਤੂੰ ਜੀ ਲੈ ਆਪਣੀ ਜ਼ਿੰਦਗੀ। ਤੇ ਰਸਤੇ 'ਚ ਆਉਂਦਾ ਹੋਇਆ ਬੰਦੇ ਨੇ ਫੀਲ ਨਹੀਂ ਹੋਣ ਦਿੱਤਾ ਉਹਨੂੰ ਏਅਰਪੋਰਟ ਤੇ ਵੀ ਮੈਂ ਦੁਖੀ ਹਾਂ ਦਿਲੋਂ, ਮੈਂ ਰੋ ਰਿਹਾ, ਦਿਲ ਦੇ ਵਿੱਚ ਰੋ ਰਿਹਾ, ਪਰ ਮੈਂ ਉਹਨੂੰ ਹੱਸਦਾ ਹੀ ਛੱਡ ਕੇ ਆਇਆ। ਇਹਨੂੰ ਇਦਾਂ ਅਹਿਸਾਸ, ਤੈਨੂੰ ਅਹਿਸਾਸ ਸੀਗਾ ਬਈ ਵੀ ਉਹ ਮੈਨੂੰ ਸੱਦੂਗੀ ਜਾਂ ਮੈਨੂੰ ਬੁਲਾਊਗੀ, ਕਦੇ ਨਾ ਕਦੇ ਮੈਨੂੰ ਫੋਨ ਲਾਊਗੀ?
ਬਈ ਮੈਨੂੰ ਫੋਨ ਵੀ ਆਉਂਦਾ, ਆਉਂਦਾ ਵੀ ਰਿਹਾ, ਠੀਕ ਆ, ਪਰ ਮੈਨੂੰ ਇਹ ਹੁਣ ਵੀ ਆ ਜਾਂਦਾ।
ਹੂੰ ਹੂੰ ਹੁਣ ਵੀ ਆਉਂਦਾ ਬਈ? ਹੂੰ ਹੂੰ
ਤੇ ਪਤਾ ਚੱਕਰ ਕੀ ਆ, ਮੈਂ ਜਦੋਂ ਗਿਆ ਮੈਂ ਉਹਨੂੰ ਇਹ ਨਹੀਂ ਮਹਿਸੂਸ ਹੋਣ ਦਿੰਦਾ ਸੀਗਾ ਵੀ ਮੈਂ ਦੁਖੀ ਆ, ਕਿਉਂਕਿ ਮੈਂ ਕਿਹਾ ਉਹ ਖੁਸ਼ ਆ ਉੱਥੇ ਜਾ ਕੇ, ਤਾਂ ਉਹਨੂੰ ਖੁਸ਼ੀ ਖੁਸ਼ੀ ਜਾਣ ਦੇਣਾ।
ਹੂੰ ਪਿਆਰ ਦੀ ਕੋਈ ਹੱਦ ਹੁੰਦੀ ਹੈ ਬਈ?
ਨਹੀਂ ਹੁੰਦੀ ਬਈ।
ਹੂੰ ਪਰ ਇਹਨੂੰ ਕਾਹਤੋਂ ਜਾਣਾ ਫਿਰ ਬਈ?
ਮੈਂ ਬਹੁਤ ਕੀਤਾ, ਮੈਂ ਬਹੁਤ ਕੀਤਾ।
ਕਿਉਂ ਉਹਦੇ ਕੋਲ ਜਾਣਾ?
ਹਾਂ, ਦਿਲ ਬਹੁਤ ਕਰਦਾ ਤੇ ਪਰ ਕੋਈ ਹੁਣ
ਹਾਂ ਬਈ ਤੈਨੂੰ ਐ ਨਹੀਂ ਲੱਗਦਾ ਕਿੱਦੇ ਜਿੱਦੇ ਉਹਨੂੰ ਮੈਂ ਛੱਡ ਕੇ ਆਇਆ, ਜਿੱਦੇ ਮੈਂ ਉਹਨੂੰ ਉਹਦੇ ਹੱਥ ਕਿਸੇ ਹੱਥ ਦੇ ਵਿੱਚ ਫੜਾ ਕੇ ਆਇਆ, ਵੀ ਉਹਤੇ ਤੇਰਾ ਮਨ ਕੀਤਾ ਯਾਰ ਉਹਨੂੰ ਕਹਿ ਦਿੰਦਾ ਵੀ ਮੇਰਾ ਦਿਲ ਨਹੀਂ ਲੱਗਣਾ, ਮੈਂ ਤੈਨੂੰ ਛੱਡਣਾ ਨਹੀਂ ਚਾਹੁੰਦਾ, ਮੇਰੇ ਕੋਲ ਰੁਕ ਜਾ, ਮੈਂ ਔਖਾ ਹੋਈ ਜਾਣਾ, ਮੈਨੂੰ ਛੱਡ ਕੇ ਨਾ ਜਾ, ਮੇਰੀ ਜ਼ਿੰਦਗੀ ਅਧੂਰੀ ਹੋ ਜੂ ਤੇਰੇ ਬਿਨਾਂ। ਕਿਤੇ ਤੇਰੇ ਦਿਲ 'ਚ ਇਹ ਨਹੀਂ ਗੱਲ ਆਈ ਵੀ ਮੈਂ ਕਹਿ ਦਾਂ ਵੀ ਅੱਜ ਵੇਲੇ ਨੂੰ ਪਛਤਾਉਂਦਾ ਹੋਵੇਂ?
ਬਾਈ ਨਹੀਂ ਬਾਈ, ਚੱਕਰ ਪਤਾ ਕੀ ਹੈ, ਜੇ ਮੰਨ ਲਾ ਮੇਰੇ ਦਿਲ 'ਚ ਪਿਆਰ ਆ ਤੇ ਜੇ ਗਾਂਹ ਵਾਲੇ ਦੇ ਦਿਲ 'ਚ ਪਿਆਰ ਆ ਨਾ, ਉਹ ਤੈਨੂੰ ਕਦੇ ਛੱਡ ਕੇ ਨਹੀਂ ਜਾਊਗਾ।
ਹੂੰ ਹੂੰ ਹੂੰ
ਉਹਨੂੰ ਰੋਕ ਕੇ ਮੰਨ ਕੇ ਚੱਲ ਤੈਨੂੰ ਮੈਨੂੰ ਪਿਆਰ ਆ।
ਬਈ ਮਜਬੂਰੀਆਂ ਵੀ ਹੁੰਦੀਆਂ ਯਾਰ ਕੁੜੀਆਂ ਦੀਆਂ।
ਬਾਈ ਯਾਰ ਮਜਬੂਰੀ ਕਾਹਦੀ ਹੈ ਜੋ ਪਿਆਰ ਹੀ ਕਰ ਲਿਆ।
ਹੂੰ
ਬਾਹਰ ਜੇ ਪਿੰਡ 'ਚ ਹੋਵੇ ਤਾਂ ਫੇਰ ਗੱਲ ਹੁੰਦੀ ਹੈ ਨਾ, ਬਾਹਰਲੇ ਦੇਸ਼ 'ਚ ਬੈਠੇ ਆ, ਉੱਥੇ ਤਾਂ ਕਾਹਦੀ ਮਜਬੂਰੀ ਆ, ਬੰਦਾ ਕਹਿ ਸਕਦਾ ਮੇਰੇ ਮੁੰਡਾ ਪਸੰਦ ਆ, ਮੈਂ ਕਰਾਉਣਾ ਹੀ ਇਹਦੇ ਨਾਲ।
ਹੂੰ ਰਹਿਣਾ ਹੀ ਇਹਦੇ ਨਾਲ ਆ।
ਹਾਂ, ਕਿਉਂਕਿ ਬਈ ਮੈਂ
ਇਕੱਠੇ ਤੁਸੀਂ ਰਹਿੰਦੇ ਸੀਗੇ ਇੱਕ ਥਾਂ ਤੇ ਪਹਿਲਾਂ?
ਇਕੱਠੇ ਨਹੀਂ ਸੀ ਰਹਿੰਦੇ, ਯਾਨੀ ਕਿ ਉਹਦਾ ਕੰਮ ਅੱਡ ਸੀ, ਮੇਰਾ ਕੰਮ ਅੱਡ ਸੀ, ਪਰ ਮੈਂ ਉਹਦੀ ਖਾਤਰ।
ਹੂੰ ਨਹੀਂ ਰਹਿੰਦੇ ਤਾਂ ਇੱਕੋ ਹੀ ਕੰਟਰੀ 'ਚ ਸੀ?
ਹਾਂ, ਇੱਕ ਕੰਟਰੀ 'ਚ ਸੀਗੇ, ਪਰ ਇੱਕ ਚੀਜ਼ ਸੀਗੀ ਯਾਰ, ਉਹਦੀ ਖਾਤਰ ਮੈਂ ਕੁਝ ਵੀ ਮੈਨੂੰ ਜੋ ਕੋਈ ਕੰਮ ਕਰਨਾ ਜਾਂ ਕੁਝ ਵੀ ਕਰਨਾ, ਮੈਂ ਆਪਾਂ ਤਿਆਰ ਸੀ ਨਾ।
ਹੂੰ ਹੂੰ ਇਹ ਸਹੇਲੀ ਬਾਈ ਇੱਥੋਂ ਹੀ ਬਣ ਕੇ ਗਈ ਸੀ ਕਿ ਉੱਥੇ ਹੀ ਬਣੀ ਸੀ?
ਨਹੀਂ, ਉੱਥੇ ਬਣੀ ਸੀਗੀ ਬਈ।
ਹਾਂ, ਕੀ ਕੰਮ ਕਰਦੇ ਸੀ ਬਾਈ ਤੁਸੀਂ ਉੱਥੇ?
ਬਈ ਮੈਂ ਕੰਮ ਕਰਦਾ ਸੀਗਾ ਆਪਣਾ ਰੈਸਟੋਰੈਂਟ 'ਚ।
ਅੱਛਾ, ਉਹ ਵੀ ਰੈਸਟੋਰੈਂਟ 'ਚ ਕੰਮ ਕਰਦੀ ਸੀ।
ਨਹੀਂ, ਉਹ ਕੰਮ ਹੋਰ ਕਰਦੇ ਸੀਗੇ।
ਅੱਛਾ ਬਾਈ, ਤੇਰਾ ਲਵ ਸਟੋਰੀ ਕਿੱਦਾਂ ਹੋਈ, ਕਿਵੇਂ ਪਿਆਰ ਹੋਇਆ ਬਾਈ ਉਹਦੇ ਨਾਲ ਤੇਰਾ?
ਬਈ ਯਾਰ ਫੋਨ 'ਤੇ ਹੀ ਹੋਇਆ ਕੰਮ ਹਨਾ, ਫੋਨ 'ਤੇ ਗੱਲਬਾਤ ਹੋਈ, ਨਾ ਉਹਨੇ ਮੈਨੂੰ ਵੇਖਿਆ ਨਾ ਮੈਂ ਉਹਨੂੰ ਵੇਖਿਆ ਸੀ।
ਹੂੰ ਅੱਛਾ, ਫੋਨ ਤੇ ਹੀ ਗੱਲ ਕਰੀ ਗਏ।
ਹਾਂ, ਘੱਟੋ ਘੱਟ ਵੀ ਸਾਡੀ 6 ਮਹੀਨੇ ਗੱਲ ਹੋਈ ਹਨਾ।
ਕਿੰਨਾ ਟਾਈਮ ਗੱਲ ਹੋਈ ਬਾਈ? 6 ਮਹੀਨੇ ਗੱਲ ਹੋਈ। 6 ਮਹੀਨਿਆਂ ਦੇ ਵਿੱਚ ਇੰਨਾ ਪਿਆਰ ਹੋ ਗਿਆ ਬਾਈ?
6 ਮਹੀਨੇ 'ਚ ਬਸ ਯਾਰ ਬਈ ਮੈਥੋਂ ਇਹ ਚੀਜ਼ ਹੋ ਗਈ, ਨਾ ਤਾਂ ਉਹ ਰਹਿ ਸਕਦੀ ਸੀ ਨਾ ਮੈਂ ਰਹਿ ਸਕਦਾ ਸੀ ਨਾ।
ਅੱਛਾ ਬਈ, ਕਦੇ ਮਿਲੇ ਨਹੀਂ ਤੁਸੀਂ?
ਨਹੀਂ, ਕਦੇ
ਕਦੇ ਉਹਨੂੰ ਵੇਖਿਆ ਨਾ ਹੋਵੇ, ਕਦੇ ਉਹਦੇ ਨਾਲ ਬੈਠਾ ਨਾ ਹੋਵੇ, ਕਦੇ ਚਾਹ ਕੌਫੀ ਕੁਛ ਵੀ?
ਕਦੇ ਕਦੇ ਨਹੀਂ ਯਾਰ ਬਈ, ਕਦੇ ਵੀ ਨਹੀਂ।
ਕਦੇ ਵੀ ਨਹੀਂ।
6 ਮਹੀਨੇ ਬਾਅਦ, ਜਦੋਂ 6 ਮਹੀਨੇ ਬਾਅਦ ਅਸੀਂ ਮਿਲੇ।
ਇੰਨਾ ਪਿਆਰ ਹੈ। 6 ਮਹੀਨਿਆਂ ਬਾਅਦ ਮਿਲਿਆ ਤਾਂ ਬਾਈ ਉਹਨੂੰ ਏਅਰਪੋਰਟ ਤੇ ਛੱਡ ਗਿਆ।
ਨਹੀਂ, 6 ਮਹੀਨੇ ਬਾਅਦ ਅਸੀਂ ਊਂ ਮਿਲੇ, ਯਾਨੀ ਕਿ ਸਾਡਾ 2 2.5 ਸਾਲ, 3 ਸਾਲ, 4 ਸਾਲ ਪਿਆਰ ਚੱਲਿਆ।
ਹੂੰ ਤੁਸੀਂ 6 ਮਹੀਨੇ ਦੇ ਕਹੀ।
ਨਹੀਂ ਨਹੀਂ, 6 ਮਹੀਨੇ ਅਸੀਂ ਮਿਲੇ ਹੀ ਨਹੀਂ, ਫੋਨ ਤੇ ਗੱਲ ਹੋਈ ਆ।
ਅੱਛਾ, 6 ਮਹੀਨੇ ਤੁਸੀਂ ਮਿਲੇ ਨਹੀਂ, 2.5 ਸਾਲ ਤੁਹਾਡੀ ਗੱਲਬਾਤ ਰਹੀ, ਫਿਰ ਉਹ ਤੋਂ ਬਾਅਦ ਮਿਲਣ ਲੱਗ ਗਏ।
ਹਾਂ, ਬਸ ਜਦੋਂ ਸਾਡਾ 6 ਮਹੀਨੇ ਪਹਿਲਾਂ ਹੀ ਮਿਲੇ ਨਹੀਂ, ਜਦੋਂ ਮੈਨੂੰ ਆ ਕੇ ਮਿਲੀ ਉਹ ਹਨਾ, ਨਾ ਤਾਂ ਉਹਦਾ ਦਿਲ ਲੱਗਿਆ ਜਾ ਕੇ, ਨਾ ਮੇਰਾ ਲੱਗਿਆ।
ਹੂੰ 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 ਹੂੰ
ਫਿਰ ਉਦੋਂ ਬਾਅਦ ਅਸੀਂ ਮਿਲਣ ਗਿਲਣ ਲੱਗ ਗਏ, ਸਾਡਾ ਮੇਲਾ ਗਿੱਲਾ ਪੂਰਾ ਹੋਣ ਲੱਗ ਗਿਆ ਸਾਡਾ।
ਹੂੰ
ਉਹ ਵੀ ਉਹਨੇ ਦੂਜੇ ਤੀਜੇ ਦਿਨ ਆ ਜਾਣਾ, ਮੈਂ ਉੱਠ ਜਾਣਾ, ਉਹ ਐਂ ਚੀਜ਼ਾਂ ਹਨਾ, ਵੀ ਸਾਡਾ ਯਾਨੀ ਕਿ ਘੱਟੋ ਘੱਟ 3 ਸਾਲ, 3.5 ਸਾਲ ਇਹ ਕੰਮ ਚੱਲਿਆ।
ਹੂੰ
ਮੁੜ ਕੇ ਮੈਂ ਚੱਲ ਘਰਦਿਆਂ ਨਾਲ ਗੱਲ ਕੀਤੀ ਵੀ ਵਿਆਹ ਕਰਾਉਣਾ, ਉਹਨਾਂ ਨੇ ਗੱਲ ਕਰ ਲਈ ਵਿਆਹ ਕਰਾਉਣਾ।
ਹੂੰ
ਸਾਡੇ ਵਿੱਚ ਮੁੜ ਕੇ ਫਿਰ ਤੀਜਾ ਬੰਦਾ ਆ ਗਿਆ।
ਹੂੰ
ਮੈਨੂੰ ਉਹਨੇ ਦੱਸਿਆ ਨਾ, ਜਦੋਂ ਦੱਸਿਆ ਮੈਂ ਵੀ ਫਿਰ ਮੁੜ ਕੇ ਬਈ ਮੈਂ ਫਿਰ ਇਹ ਚੀਜ਼ ਸੋਚ ਲਈ, ਮੈਂ ਕਿਹਾ ਯਾਰ ਵੀ ਧੱਕੇ ਨਾਲ ਨਹੀਂ ਰੱਖਣੀ।
ਹੂੰ।
ਜੇ ਇਹਨੂੰ
ਜੇ ਇਹਦਾ ਦਿਲ 'ਚ ਹੋਇਆ ਵੀ ਇਹ ਵੀ ਰੁਕ ਸਕਦੀ ਹੈ।
ਵੀ ਜੇ ਇਹਨੇ ਮੈਨੂੰ ਪਿਆਰ ਕੀਤਾ ਤੇ ਆਪੇ ਘਰਦਿਆਂ ਨੂੰ ਮਨਾ ਲੂਗੀ, ਪਰ ਮੈਂ ਧੱਕੇ ਨਾਲ ਨਹੀਂ ਰੱਖਣੀ।
ਹੂੰ। ਅੱਛਾ ਬਈ, ਫਿਰ ਉਹਨੂੰ ਉਹਦਾ ਰਿਸ਼ਤਾ ਕਿਵੇਂ ਹੋਇਆ ਫਿਰ ਅੱਗੇ? ਤੈਨੂੰ ਕਿਵੇਂ ਪਤਾ? ਉਹਨੇ ਤੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਵੀ ਮੇਰੇ ਨਾਲ ਵਿਆਹ ਕਰਾਏਗਾ, ਕੁਛ ਵੀ ਇਦਾਂ ਕੁਛ?
ਮੈਨੂੰ ਬਈ ਉਹਨੇ ਪਹਿਲਾਂ ਹੀ ਇਹ ਗੱਲ ਕੀਤੀ ਸੀ ਵੀ ਤੂੰ ਮੇਰੇ ਨਾਲ ਜੇ ਵਿਆਹ ਕਰਾਏਂਗਾ ਤਾਂ ਮੇਰੇ ਨਾਲ ਰਿਲੇਸ਼ਨ ਤਾਂ ਬਣਾਈ, ਠੀਕ ਆ।
ਹੂੰ।
ਮੈਂ ਕਿਹਾ ਮੈਨੂੰ ਭਲਾ ਰਿਲੇਸ਼ਨ ਬਣਾਉਣ ਤੋਂ ਪਹਿਲਾਂ ਮੈਂ ਕਿਹਾ ਮੇਰੇ ਨਾਲ ਵਿਆਹ ਕਰਾ ਲਾ, ਠੀਕ ਆ।
ਹੂੰ।
ਮੇਰੇ ਨਾਲ ਪਹਿਲਾਂ ਇਹ ਚੀਜ਼ ਹੋਈ ਸੀ ਬਈ, ਪਹਿਲਾਂ ਮੇਰਾ ਇੱਥੇ ਇੰਡੀਆ 'ਚ ਸੀਗਾ ਹਨਾ, ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਸੀ ਕੁੜੀ ਨੂੰ, ਮੈਂ ਉਹਦੇ ਪਿੱਛੇ ਮੈਂ ਇੰਨਾ ਕੁ ਪਾਗਲ ਹੋ ਗਿਆ ਸੀ ਯਾਰ, ਮੈਂ ਦਿਨ ਰਾਤ ਦਾਰੂ ਪੀਣ ਲੱਗ ਗਿਆ ਸੀਗਾ।
ਹੂੰ। ਹੂੰ।
ਫਿਰ ਮੇਰੀ ਮਾਸੀ ਦਾ ਮੁੰਡਾ, ਉਹਨੇ ਮੈਨੂੰ ਸਮਝਾਇਆ, ਕਹਿੰਦਾ ਕੰਜਰਾ ਮਰ ਜਾਏਗਾ, ਤੂੰ ਆਪਦੇ ਮਾਂ ਪਿਓ ਬਾਰੇ ਸੋਚ, ਅਗਲੀ ਵਿਆਹ ਕਰਾ ਕੇ ਜਾਂ ਜਵਾਕ ਜੰਮਣ ਵਾਲੀ ਹੋ ਗਈ, ਵੀ ਤੂੰ ਆਪਦਾ ਆਪ ਨੂੰ ਸੰਭਾਲ, ਤੂੰ ਵੀ ਆਪਦਾ, ਹਾਂ ਵੀ ਤੂੰ ਦਾਰੂ ਤੇ ਲੱਗਿਆ ਵਾ,
ਹੂੰ। ਹੂੰ। ਉਹ ਆਪਦੇ ਜਵਾਕਾਂ 'ਚ ਖੇਡੀ ਜਾਂਦੀ ਆ, ਤੂੰ ਇਸ਼ਕ 'ਚ ਹੈ ਰੋਈ ਜਾਂਦਾ। ਤੇ ਬਈ ਉਹਨਾਂ ਬਾਰੇ ਵੀ ਤੁਸੀਂ ਦੱਸੋ ਯਾਰ, ਜਿਹੜੇ ਸੈਡ ਰਹਿੰਦੇ ਆ, ਆਸ਼ਕੀ ਪੁਣੇ 'ਚ ਵੜ ਗਏ, ਉਹਨੂੰ ਛੱਡ ਕੇ ਕੋਈ ਬਾਹਰ ਤੁਰ ਗਈ, ਕੋਈ ਵਿਆਹ ਕਰਵਾ ਲਿਆ, ਬਾਅਦ ਵਿੱਚ ਉਹ ਦਾੜੀਆਂ ਵਧਾ ਲੈਂਦੇ ਆ, ਜੁੰਡੇ ਵੱਡੇ ਕਰ ਲੈਂਦੇ ਆ, ਫਿਰ ਸਾਈਡ ਤੇ ਆਪਦੀ ਫੋਟੋ ਲਾਉਂਦੇ, ਸੈਡ Song ਗਾਣਾ ਲਾ ਲੈਂਦੇ ਆ, ਫਿਰ ਕਹਿੰਦੇ ਆ ਵੀ ਆਏ ਹਾਏ ਹਾਏ ਕਿਆ ਬਾਤ ਆ, ਇਹ ਆ ਪਿਆਰ, ਇਹ ਆ ਪਿਆਰ ਬਈ।
ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਬਈ। ਪਿਆਰ ਜਿੰਨਾ ਚਿਰ ਤੁਸੀਂ ਨਹੀਂ, ਜਿੰਨਾ ਚਿਰ ਤੁਸੀਂ ਪਿਆਰ ਮਹਿਸੂਸ ਕਰੋਗੇ ਨਾ, ਪਿਆਰ ਓਨਾ ਚਿਰ ਹੀ ਆ, ਠੀਕ ਹੈ ਨਾ।
ਤੁਸੀਂ ਵੀ ਇਦਾਂ ਦੀਆਂ ਹਰਕਤਾਂ ਕਰਦੇ ਹੋ?
ਜਿੰਨਾ ਚਿਰ ਤੁਹਾਨੂੰ ਬੰਦਾ ਤੁਹਾਡੀ ਕੇਅਰ ਕਰਦਾ, ਮੰਨ ਲਾ ਤੁਸੀਂ ਕੁੜੀ ਦੀ ਕਰਦਾ ਜਾਂ ਮੁੰਡਾ ਕੁੜੀ ਤੁਹਾਡੀ ਕਰਦੀ ਆ, ਉਹ ਚੀਜ਼ ਤੁਹਾਡਾ ਪਿਆਰ ਆ।
ਹੂੰ। ਹੂੰ।
ਜਦੋਂ ਮੰਨ ਕੇ ਚੱਲ ਤੁਹਾਡੀ ਬੰਦਾ ਕਦਰ ਹੀ ਨਹੀਂ ਕਰਦਾ, ਅੱਜ ਤੁਹਾਨੂੰ ਛੱਡ ਕੇ ਉੱਠ ਗਿਆ, ਉਹ ਤੁਹਾਡਾ ਕੀ ਲੱਗਦਾ ਬਈ?
ਹੂੰ।
ਉਹਦੇ ਪਿੱਛੇ ਤੁਸੀਂ ਦਾੜੀਆਂ ਵਧਾ ਲਓ ਜਾਂ ਤੁਸੀਂ ਪੀ ਕੇ ਦਾਰੂ ਜਾਂ ਚਿੱਟਾ ਪੀ ਕੇ ਤੁਸੀਂ ਸੈਡ Song ਸੁਣੋ, ਉਹਦਾ ਕੀ ਫਾਇਦਾ, ਠੀਕ ਆ।
ਹੂੰ। ਫਾਇਦਾ।
ਮੈਂ ਵੀ ਜਵਾਨੀ 'ਚ ਇਹ ਕੰਮ ਕੀਤਾ, ਮੈਂ ਘੱਟੋ ਘੱਟ 3-4 ਮਹੀਨੇ ਇਹ ਕੰਮ ਕੀਤਾ।
ਹੂੰ। ਧਰਮਪ੍ਰੀਤ ਦੇ ਬਾਹਲੇ ਗਾਣੇ ਮਸ਼ਹੂਰ ਸੀ ਬਈ ਉਹਦੇ।
ਬਥੇਰੇ ਧਰਮਪ੍ਰੀਤ ਦੇ ਮੈਂ ਇੰਨੇ ਕੁ ਸੁਣਿਆ ਜਾਂ ਧਰਮਪ੍ਰੀਤ ਤੇ ਲਵ ਹੀਰਾ।
ਹੂੰ।
ਉਦੋਂ ਮੁੜ ਕੇ ਮੇਰੀ ਮਾਸੀ ਦੇ ਮੁੰਡਿਆ, ਉਹ ਬੰਦਾ ਸਿਆਣਾ ਸੀ ਨਾ, ਉਹਨੇ ਮੈਨੂੰ ਸਮਝਾਇਆ, ਕਹਿੰਦਾ ਵੀ ਪੁੱਤ ਵੀ ਇਹ ਕੰਮ ਨਹੀਂ ਕਰਨਾ ਵੀਰੇ, ਤੂੰ ਸਮਝ ਤੇਰਾ ਮਾਂ ਪਿਓ ਆ, ਉਹਨਾਂ ਨੇ ਤੈਨੂੰ ਪਾਲਿਆ ਪੋਸਿਆ, ਤੈਨੂੰ ਐਡਾ ਕੀਤਾ, ਤੇਰੀ ਖਾਤਰ ਉਹਨਾਂ ਨੇ ਸਾਰੀਆਂ ਹਾਮੀਆਂ ਭਰਤੀਆਂ, ਤੂੰ ਕਿਉਂ ਉਹਨਾਂ ਨੂੰ ਤੰਗ ਕਰਦਾ?
ਹੂੰ। ਹੂੰ।
ਫਿਰ ਮੈਂ ਉਸ ਦਿਨ ਮੈਂ ਸੋਚਿਆ, ਮੈਂ ਕਿਹਾ ਨਹੀਂ ਯਾਰ ਵੀ ਆਪਾਂ ਇਹ ਚੀਜ਼ ਨਹੀਂ, ਅੱਗੇ ਵਧੋ ਜ਼ਿੰਦਗੀ ਨੂੰ।
ਹੂੰ। ਫਿਰ ਅੱਜ ਤੱਕ ਵਿਆਹ ਕਰਵਾ ਲਿਆ ਬਈ ਤੂੰ?
ਨਹੀਂ ਬਈ, ਨਹੀਂ,
ਕਰਵਾਇਆ ਹੀ ਨਹੀਂ? ਤੈਨੂੰ ਕਦੇ ਆਸ ਤਾਂ ਨਹੀਂ ਕਿਤੇ ਉਹ ਆਊਗੀ?
ਮੈਂ ਹੁਣ ਨਹੀਂ ਬਈ, ਆਸ ਊਸ ਕੋਈ ਨਹੀਂ ਆ, ਆਸ ਮੈਂ ਕਰਾਊਂਗਾ, ਹਜੇ ਨਹੀਂ।
ਬਸ ਵੈਸੇ ਨਹੀਂ ਕਰਾ ਰਹੇ।
ਪਤਾ ਚੱਕਰ ਕੀ ਆ, ਪਹਿਲਾਂ ਮੇਰੇ ਨਾਲ ਉਹ ਸੀ, ਉਦੋਂ ਮੈਂ ਥੋੜ੍ਹਾ ਜਿਹਾ ਮੈਨੂੰ ਇਹ ਚੀਜ਼ ਸੀਗਾ, ਮੈਂ ਆਪਾਂ ਨਿਕਲਦਾ ਮੈਨੂੰ ਉਹ 'ਚੋਂ ਟਾਈਮ ਲੱਗਿਆ ਹਨਾ, ਉਦੋਂ ਮੁੜ ਕੇ ਮੈਂ ਇੱਧਰ ਵੜ ਗਿਆ।
ਹੂੰ।
ਹੁਣ ਇਹਨੂੰ ਟੁੱਟੀ ਨੂੰ ਸਾਲ 6 ਕੁ ਮਹੀਨੇ ਹੋਏ ਆ, ਠੀਕ ਆ।
ਹੂੰ।
ਉਦੋਂ ਮੈਨੂੰ ਕੋਈ ਚੱਕਰ ਨਹੀਂ ਵੀ ਆਪਾਂ ਨੂੰ ਕੋਈ ਉਹਦਾ, ਮੈਨੂੰ ਇਹ ਆ ਵੀ ਹੁਣ ਜੇ ਕੋਈ ਮਿਲੂ ਤਾਂ ਕੁੜੀ ਆਪਾਂ ਇਹੋ ਜਿਹੀ ਲੈਣੀ ਆ ਮੈਚੁਰ ਹੋਵੇ, ਜਿਹੜੀ ਮੈਂ ਕੁੜੀ ਹੁਣ ਉਹੋ ਜਿਹੀ ਵੇਖਣੀ ਆ ਜਿਹੇ ਜਿਹਾ ਮੈਂ ਆ, ਮੈਨੂੰ ਮੈਚੁਰ ਕੁੜੀ ਚਾਹੀਦੀ ਆ ਵੀ ਜਿਹੜੀ ਮੈਨੂੰ ਸਮਝੇ।
ਹੂੰ।
ਬਈ ਇਹ ਕੁੜੀ ਨੇ ਮੈਨੂੰ ਇੰਨਾ ਕੁ ਸਮਝਿਆ ਸੀ ਨਾ, 3-4 ਸਾਲ ਯਾਰ ਮੈਨੂੰ ਅਹਿਸਾਸ ਨਹੀਂ ਹੋਣ ਦਿੱਤਾ ਵੀ ਇਹ ਮੇਰੀ ਮਾਂ ਕਿ ਮੇਰੀ ਘਰ ਮੇਰੀ ਸਹੇਲੀ ਆ, ਇੰਨਾ ਮੇਰੀ ਕੇਅਰ ਕਰਦੀ ਸੀ।
ਹੂੰ। ਹੂੰ।
ਕਿੱਥੇ ਜਾਣਾ, ਕੀ ਕਰਨਾ, 10-10 11-11 ਘੰਟੇ ਮੇਰਾ ਫੋਨ ਤੇ ਚੱਲੀ ਜਾਣਾ, ਕੱਟਣ ਨਹੀਂ ਦਿੰਦੀ ਸੀ।
ਗੱਲ ਕਰੀ ਜਾਣਾ।
ਬਸ ਮੈਂ ਕੰਮ ਕਰਨਾ, ਕੁਝ ਵੀ ਕਰਨਾ, ਉਹਨੇ ਕਹਿਣਾ ਫੋਨ ਚੱਲੀ ਜਾਂਦਾ, ਕੋਈ ਚੱਕਰ ਨਹੀਂ, ਠੀਕ ਆ, ਮੈਂ ਫੋਨ ਨਹੀਂ ਕੱਟਣ ਦੇਣਾ।
ਫਿਰ ਬਈ ਉੱਥੋਂ ਜਦੋਂ ਉਹਨੂੰ ਏਅਰਪੋਰਟ ਤੇ ਚੜਾਇਆ ਜਾਂਦਾ, ਫਿਰ ਉਹ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਕਾਹਤੋਂ ਆ ਗਏ? ਫਿਰ ਉੱਥੇ ਕਾਹਤੋਂ ਨਹੀਂ ਰਹੇ?
ਬਈ ਮੇਰਾ ਜੀ ਨਹੀਂ ਲੱਗਿਆ ਉੱਥੇ।
ਯਾਦਾਂ ਜੁੜੀਆਂ ਸੀ ਜਿਹੜੀਆਂ ਉਹਦੇ ਨਾਲ, ਜਿਹੜੀ ਚੀਜ਼ ਤੋਂ ਲੰਘਦਾ ਸੀ, ਟੱਪਦਾ ਸੀ, ਉਹ ਫਿਰ ਯਾਦਗਾਰ।
ਯਾਦਾਂ ਜੁੜੀਆਂ ਸੀ, ਹਾਂ। ਖਾਂਦੀਆਂ ਸੀ ਉਹ, ਮੈਨੂੰ ਖਾਂਦੀਆਂ ਸੀ ਉਹ ਚੀਜ਼ਾਂ।
ਉਹ ਚੀਜ਼ ਤਾਂ ਕਰਕੇ ਛੱਡਿਆ ਫਿਰ।
ਹਾਂ, ਉਹ ਮੈਂ ਛੱਡ ਕੇ ਤਾਂ ਆ ਗਿਆ ਕਿਉਂਕਿ ਮੈਂ ਕਿਹਾ ਵੀ ਕੰਟਰੀ ਚੇਂਜ ਕਰ ਦੂੰਗਾ ਇੱਥੇ ਨਹੀਂ।
ਹੁਣ ਉਹ ਕੰਟਰੀ ਹੋਰ ਬਦਲਤੀ ਬਈ ਉਹਨੇ।
ਹਾਂ, ਉਹਨੇ ਵੀ ਚੇਂਜ ਕਰਤੀ, ਮੈਂ ਵੀ ਚੇਂਜ ਕਰਨੀ ਬਸ।
ਤੁਸੀਂ ਹੁਣ ਹੋਰ ਪਾਸੇ ਜਾਣਾ।
ਮੈਂ ਹਾਂ ਹੋਰ ਚੀਜ਼।
ਕਦੇ ਸੋਚਿਆ ਨਹੀਂ ਬਈ ਫੇਰ ਪਿਆਰ ਕਰਾਂ?
ਬਾਈ ਯਾਰ ਪਿਆਰ ਤਾਂ ਜੇ ਮੰਨ ਕੇ ਚੱਲ ਮੈਨੂੰ ਕੁੜੀ ਉਦੋਂ ਵੀ ਵਧੀਆ ਮਿਲ ਗਈ ਤਾਂ ਹੋ ਹੀ ਜਾਣਾ।
ਪਿਆਰ ਤਾਂ ਹੋ ਹੀ ਜਾਂਦਾ ਕਹਿੰਦੇ।
ਪਿਆਰ ਹੋ ਜਾਂਦਾ, ਪਿਆਰ ਤਾਂ ਭਲਾ ਜਿੰਨੇ ਵਾਰੀ ਮਰਜ਼ੀ। ਲੋਕ ਕਹਿੰਦੇ ਨਾ ਵੀ ਇੱਕ ਵਾਰੀ ਪਿਆਰ ਹੁੰਦਾ, ਪਿਆਰ ਇੱਕ ਵਾਰੀ ਨਹੀਂ ਹੁੰਦਾ ਬਾਈ, ਮੇਰਾ ਦੋ ਵਾਰੀ ਆ। ਇੰਨਾ ਕੁ ਸੱਚਾ ਕੀਤਾ ਸੀ ਮੈਂ ਦੋਨਾਂ ਨੂੰ ਹੀ, ਉਹਨੂੰ ਵੀ ਤੇ ਇਹਨੂੰ ਵੀ, ਹਨਾ। ਰੌਲਾ ਪਤਾ ਕੀ ਆ, ਹੁਣ ਜੇ ਮੈਨੂੰ ਤੀਜੀ ਕੁੜੀ ਹੋ ਸਕਦਾ ਉਹ ਤੋਂ ਵੀ ਕੇਅਰ ਜ਼ਿਆਦਾ ਕਰਨ ਵਾਲੀ ਮਿਲ ਗਈ ਤੇ ਮੈਂ ਉਹਨੂੰ ਵੀ ਕਰ ਸਕਦਾ।
ਕਦੇ ਉਹ ਸੁਪਨੇ ਤੁਸੀਂ ਲਾਭ ਦੇ ਕਹਿੰਦੇ ਵੀ ਗਾਣੇ ਸੁਣਦੇ ਰਹੇ ਹੋ, ਕਦੇ ਦਿਲ ਦੇ ਵਿੱਚ ਇਦਾਂ ਨਹੀਂ ਆਇਆ ਵੀ ਆ ਗਾਣੇ ਲਗਾ ਵੀ ਜੇ ਬੰਝ ਬਰਾਬਰ ਗੱਡਾਂਗੇ, ਉਦਾਂ ਦੇ ਕੋਈ ਗਾਣੇ ਜਿਹੜੇ ਲਾਭ ਹੀਰੇ ਦੇ ਆ, ਕਹਿੰਦੇ ਵੀ ਕੁੜੀ ਧੋਖਾ ਦੇ ਜੇ ਤੇ ਉਹਦੇ ਵਿਰੁੱਧ ਗਾਣੇ ਗਾਉਣੇ ਹੁੰਦੇ ਆਪਾਂ ਵੀ ਬੰਝ ਬਰਾਬਰ ਗੱਡਾਂਗੇ।
ਉਹ ਤਾਂ ਬਾਈ ਗਾਣੇ ਆ, ਉਹ ਗਾਣੇ ਹਕੀਕਤ ਨਹੀਂ ਹੋ ਸਕਦੀ, ਹਕੀਕਤ ਨਹੀਂ ਹੋ ਸਕਦੀ ਕੋਈ ਵੀ ਆ।
ਹਾਂ, ਅਸਲੀ ਹੋਰ ਚੀਜ਼ ਹੈ। ਹਾਂ
ਜਿਹੜੀ ਚੀਜ਼ ਗਾਣੇ ਹੁੰਦੇ ਨਾ ਆਪਾਂ ਬੰਦ।
ਬਾਈ, ਉਹਦੇ ਜਵਾਕ ਹੋ ਗਏ ਫਿਰ?
ਹਾਂ ਬਾਈ,
ਕਿੰਨੇ ਜਵਾਕ ਆ ਬਾਈ ਉਹਦੇ?
ਮੈਨੂੰ ਲੱਗਦਾ ਪਹਿਲੀ ਦੇ ਦੋ ਆ ਜਾਂ ਦੂਜੀ ਦੇ ਵੀ ਦੋ ਹੀ ਆ।
ਦੋ ਵਾਰੀ ਪਿਆਰ ਹੋਇਆ ਬਾਈ ਨੂੰ ਤੇ ਦੋਵਾਂ ਨਾਲ ਹੀ ਸੱਚਾ ਹੋਇਆ।
ਹੂੰ ਹੂੰ
ਠੀਕ ਹੈ ਦੋਸਤੋ, ਕਹਿੰਦੇ ਹੁੰਦੇ ਨਾ ਪਿਆਰ ਦੀ ਹੱਦ ਨਹੀਂ ਹੁੰਦੀ। ਕਹਿੰਦੇ ਲੈਲਾ, ਮਜਨੂ, ਹੀਰ, ਰਾਂਝਾ, ਸਾਹਿਬਾ, ਇਹਨਾਂ ਨੇ ਬੜੇ ਪਿਆਰ ਕੀਤਾ ਇਹਨਾਂ ਨੇ, ਪਰ ਇਹਨਾਂ ਦੇ ਕਦੇ ਕਿਸੇ ਦਾ ਕਾਮਯਾਬ ਨਹੀਂ ਹੋਇਆ। ਪਰ ਦੋਨਾਂ ਨੇ ਕਹਿੰਦੇ ਹੁੰਦੇ ਵੀ ਇਹ ਅਮਰ ਹੋ ਗਏ, ਦੁਨੀਆ ਤੇ ਅਮਰ ਹੋ ਗਏ, ਇਹ ਚੀਜ਼ਾਂ ਅਮਰ ਹੋ ਗਈਆਂ। ਪਿਆਰ ਬਹੁਤ ਵੱਡੀ ਚੀਜ਼ ਆ ਬਈ ਯਾਰ, ਜਿਹਦੇ ਨਾਲ ਹੁੰਦੀ ਆ ਨਾ ਉਹਨੂੰ ਹੀ ਪਤਾ ਵੀ ਪਿਆਰ ਕੀ ਚੀਜ਼ ਆ। ਇਸ ਬਾਈ ਨਾਲ ਹੋਇਆ। ਇਦਾਂ ਦੇ ਬਹੁਤ ਲੋਕ ਆ ਜਿਨ੍ਹਾਂ ਨੂੰ ਪਿਆਰ ਹੋਇਆ ਪਿਆ, ਅੱਜ ਵੀ ਉਹ ਯਾਦ ਕਰਦੇ ਆ ਆਪਦੇ ਪਿਆਰ ਨੂੰ। ਜਿਨ੍ਹਾਂ ਦੇ ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਦੇ ਵਿਆਹ ਹੋ ਗਏ, ਪਰ ਹਜੇ ਵੀ ਉਹ ਸੋਚਦੇ ਆ ਆਪਦੀਆਂ ਸਹੇਲੀਆਂ ਬਾਰੇ, ਆਪਦੇ ਜਿਨ੍ਹਾਂ ਨਾਲ ਉਹਨਾਂ ਨੇ ਸੁਪਨੇ ਸਜਾਏ ਹੋਣਗੇ ਉਹਨਾਂ ਬਾਰੇ ਸੋਚਦੇ ਹੋਣਗੇ, ਉਹਨਾਂ ਦੇ ਅੱਗੇ ਜਵਾਕ ਹੋਏ ਪਏ ਆ।
ਬਾਈ ਮੈਂ ਤੈਨੂੰ
ਠੀਕ ਹੈ, ਉਹ ਵੀ ਇਹ ਸੋਚਦੇ ਹੋਣਗੇ ਯਾਰ ਵੀ ਕਿਤੇ ਮੈਂ ਸੋਚਦਾ ਸੁਪਨੇ ਸੋਚਦਾ ਸੀ ਵੀ ਇਸ ਕੁੜੀ ਨਾਲ ਮੇਰਾ ਵਿਆਹ ਹੋਊਗਾ, ਪਰ ਅੱਜ ਉਹ ਕੁੜੀਆਂ ਜਦੋਂ ਲੰਘਦੀਆਂ, ਜਵਾਕ ਲੈ ਕੇ ਲੰਘਦੀਆਂ, ਤਾਂ ਉਹ ਸੋਚਦੇ ਆ ਲੋਕ, ਉਹ ਬੰਦੇ ਸੋਚਦੇ ਆ ਵੀ ਯਾਰ ਮੇਰਾ ਵਿਆਹ, ਮੈਂ ਕਦੇ ਸੋਚਿਆ ਸੀ ਇਹਦੇ ਨਾਲ ਮੇਰਾ ਵਿਆਹ ਹੋਊਗਾ। ਇਦਾਂ ਦੀਆਂ ਵੀ ਬਈ ਲੋਕ ਹੈਗੇ ਆ ਇਦਾਂ ਦੇ।
ਬਾਈ ਮੈਂ ਬਹੁਤ ਆ ਬੰਦੇ ਜਿਨ੍ਹਾਂ ਦੇ ਹੋਏ ਆ ਹਨਾ, ਵੀ ਜਿਨ੍ਹਾਂ ਦੇ ਬੰਦੇ ਜਿਨ੍ਹਾਂ ਦੇ ਨਹੀਂ ਸਿਰੇ ਚੜ੍ਹੇ ਹਨਾ, ਬਹੁਤ ਹੁੰਦਾ।
ਹੂੰ
ਪਰ ਮੇਰੇ ਨਾ ਕਈ ਵਾਰੀ ਹੁਣ ਮੈਂ ਜਦੋਂ ਉਹ ਕੰਮ ਕਰਦਾ ਸੀ ਕੋਈ, ਮੈਂ ਪੁੱਠਾ ਸਿੱਧਾ ਕਈ ਵਾਰ ਮੈਥੋਂ ਕੰਮ ਹੋ ਜਾਂਦਾ ਸੀ, ਜਿਵੇਂ ਮੇਰੀ ਮਾਂ ਰੋਹ ਮਾਰਦੀ ਹੁੰਦੀ ਮੇਰੇ ਤੇ ਐਂ ਮਾਰਦੀ, ਪਰ ਮੈਨੂੰ ਦੁੱਖ ਨਹੀਂ ਸੀ ਹੁੰਦਾ, ਮੈਨੂੰ ਖੁਸ਼ੀ ਹੁੰਦੀ ਸੀ ਯਾਰ ਮੈਨੂੰ ਪਿਆਰ ਕਰਦੀ ਆ, ਮੇਰੀ ਕੇਅਰ ਕਰਦੀ ਆ, ਠੀਕ ਆ।
ਹੂੰ
ਪਰ ਜਦੋਂ ਦੁੱਖ ਉਦੋਂ ਹੁੰਦਾ ਯਾਰ ਜਦੋਂ ਇੰਨੇ ਸੁਪਨੇ ਦੇਖੇ ਹੋਣ, ਤੂੰ ਇੱਕ ਜ਼ਿੰਦਗੀ ਬਸਾਉਣ ਦੇ ਸੋਚੀ ਹੋਵੇ ਹਨਾ ਵੀ ਮੇਰੀ ਯਾਰ ਇੰਨਾ ਮੇਰੀ ਕੇਅਰ ਕਰਦੀ ਆ, ਮੇਰੇ ਨਾਲ ਇੰਨਾ ਪਿਆਰ ਕਰਦੀ ਆ, ਮੈਨੂੰ ਫੋਨ ਨਹੀਂ ਕੱਟਣ ਦਿੰਦੀ।
ਹੂੰ ਹੂੰ।
ਜਦੋਂ ਇੱਕਦਮ ਤੇਰਾ ਦਿਲ ਟੁੱਟਦਾ ਉਦੋਂ ਬੰਦੇ ਨੂੰ ਇੱਕ ਜੀਣ ਦੀ ਆਸ ਖਤਮ ਹੋ ਜਾਂਦੀ ਆ।
ਹੁਣ ਬਈ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਸ਼ਕ ਕਰਦੇ ਆ, ਪਿਆਰ ਕਰਦੇ ਆ ਲੋਕ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਈ ਯਾਰ ਜਿਹੜੇ ਪਿਆਰ ਕਰਦੇ ਆ ਜਾਂ ਤਾਂ ਨਿਭਾ ਲਿਆ ਕਰੋ ਤੇ ਨਹੀਂ ਚੁੱਪ ਕਰਕੇ ਵੀ ਇਹ ਕੰਮ 'ਚ ਨਾ ਕਰਿਆ ਕਰੋ, ਕਿਸੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਹਨਾ। ਮੁੰਡਾ ਵੀ ਆ ਭਲਾ ਕੁੜੀ ਵੀ ਆ, ਕੁੜੀ ਕਈ ਬਥੇਰੇ ਮੈਂ ਐਂ ਨਹੀਂ ਕਹਿੰਦਾ ਮੈਂ ਕੁੜੀਆਂ ਗਲਤ ਆ, ਕੁੜੀਆਂ ਨੂੰ ਬਥੇਰੇ ਬੰਦੇ ਯੂਜ਼ ਕਰਕੇ ਛੱਡ ਦਿੰਦੇ ਆ, ਉਹ ਵੀ ਗਲਤ ਆ। ਅਗਲਾ ਕਹਿੰਦਾ ਨਾ ਮੈਂ ਲਵ ਮੈਰਿਜ ਨਹੀਂ ਕਰਾਉਣੀ ਵੀ ਉਹ ਆਇਆ ਉਹ ਆਇਆ, ਉਹ ਪਤੰਦਰੋ ਜੇ ਤੁਹਾਡੇ ਨਾਲ ਲਵ ਮੈਰਿਜ ਆ ਤੁਸੀਂ ਉਹ ਉਹਨੂੰ ਮੰਨ ਕੇ ਚੱਲ ਤੁਸੀਂ ਅੰਡਰਸਟੈਂਡ ਕਰਦੇ ਆ। ਅਗਲਾ ਕਹਿੰਦਾ ਮੈਂ ਤਾਂ ਕਿਸੇ ਹੋਰ ਨਾਲ ਕਰਾਉਂਗਾ, ਉਹ ਕੀ ਪਤਾ ਉਹ ਗਾਂਹ ਕਿਸੇ ਨਾਲ ਪਿਆਰ ਕਰਦੀ ਹੋਵੇ, ਜਿਹਨੂੰ ਤੁਸੀਂ ਕਰਦੇ ਹੋ ਉਹਨੂੰ ਉਹਦੇ ਨਾਲ ਕਰਾ ਲਓ ਨਾ। ਅਗਲਾ ਮੈਂ ਕਹਿੰਦਾ ਮੇਰੀ ਸਹੇਲੀ ਆ ਯਾਰ, ਅਗਲਾ ਕਹਿੰਦਾ ਮੈਂ ਨਹੀਂ ਇਹਦੇ ਨਾਲ ਗੱਲ ਕਰਨੀ ਯਾਰ, ਮੈਨੂੰ 2-3 ਸਾਲ ਹੋ ਗਏ ਮੈਂ ਤਾਂ ਉਹਨੂੰ ਵਰਤਿਆ ਫਲਾਨਾ ਧਮਕਾ, ਤੇ ਜਿਹਨੂੰ ਮੈਂ ਕਰਾਊਂ ਕੀ ਪਤਾ ਉਹ ਕਿਸੇ ਨਾਲ ਵਰਤੀ ਹੋਵੇ। ਜੇ ਮੰਨ ਕੇ ਚੱਲੋ ਆਪਾਂ ਪਿਆਰ ਕੀਤਾ ਤਾਂ ਉਹਦੇ ਨਾਲ ਕਰਾ ਲਓ।
ਸਹੀ।
ਕੁੜੀਆਂ ਵੀ ਆ, ਕੁੜੀਆਂ ਵੀ ਇਹ ਚੀਜ਼ਾਂ ਸੋਚੋ ਨਾ ਵੀ ਜੇ ਅਸੀਂ ਪਿਆਰ ਕੀਤਾ, ਹੁਣ ਮੰਨ ਲਾ ਮੈਂ ਕੀਤਾ, ਮੈਂ ਕੀਤਾ, ਮੈਂ 4 ਸਾਲ 3 ਸਾਲ 4 5 ਸਾਲ 5 ਸਾਲ ਜਿੰਨਾ ਚਿਰ ਕਰ ਲਿਆ, ਜਾਨ ਵੀ ਹਾਜ਼ਰ ਸੀ ਉਹਦੀ ਖਾਤਰ ਨਾ, ਜੋ ਕੁਝ ਕਹਿਣਾ, ਜੇ ਮੈਨੂੰ ਉਹਦੇ ਮੂਹਰੋਂ ਬੋਲਣ ਵੀ ਲੱਗ ਨਾ, ਮੈਨੂੰ ਕਈ ਵਾਰ ਬੋਲਦੀ ਐ ਹੁੰਦੀ, ਕਿਉਂਕਿ ਬਈ ਯਾਰ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਮੇਰੇ 'ਚ ਗਲਤੀ ਹੋਈ ਹਨਾ, ਬੋਲਦੀ ਉਦੋਂ ਸੀ ਉਹ, ਮੈਨੂੰ ਖੁਸ਼ੀ ਹੁੰਦੀ ਸੀ, ਦੁੱਖ ਨਹੀਂ ਸੁਣਦਾ ਹੁੰਦਾ।
ਨਿਭਾਓ ਨਾ ਫਿਰ। ਮੁੰਡੇ ਬਈ ਵੱਧ ਪਿਆਰ ਕਰਦੇ
ਉਹਨੇ ਮੈਨੂੰ ਬੋਲ ਬੋਲ ਕੇ ਫੋਨ ਕੱਟ ਦੇਣਾ, ਮੈਂ ਮਿੰਨਤਾਂ ਕਰਨਾ ਨਹੀਂ ਤੂੰ ਗੁੱਸਾ ਨਾ ਹੋ, ਗੁੱਸਾ ਨਾ ਹੋ, ਤੂੰ ਤੇਰੀ ਗਲਤੀ ਹੈ। ਪਰ ਐਂ ਨਹੀਂ ਕੁਛ ਕੁੜੀ ਪਿੱਛੇ ਊਂ ਕੋਈ ਗੱਲ ਹੋਣੀ।
ਬਈ ਮੁੰਡੇ ਇੰਨੇ ਸੀਰੀਅਸ ਕਾਹਤੋਂ ਹੁੰਦੇ ਆ, ਕੁੜੀਆਂ ਇੰਨਾ ਸੀਰੀਅਸ ਕਾਹਤੋਂ ਨਹੀਂ ਹੁੰਦੀਆਂ ਪਿਆਰ 'ਚ?
ਬਈ ਯਾਰ ਹੁੰਦੀਆਂ ਤਾਂ ਕੁੜੀਆਂ ਸੀਰੀਅਸ ਹੀ ਆ, ਠੀਕ ਆ, ਪਰ ਮੇਰੇ ਸਾਲੇ ਦਾ ਕਈ ਵਾਰੀ ਨਾ
ਜਦੋਂ ਕਦੇ ਪਾਸਾ ਵੱਟਦੀਆਂ ਉਦੋਂ ਪਾਸਾ ਜਮਾਂ ਸਿਰਾ ਹੀ ਕਰਾ ਦਿੰਦਾ।
ਦੁੱਖ ਲੱਗਦਾ। ਪਤਾ ਕੀ ਹੈ, ਅੱਗੇ ਕਹਿੰਦਾ ਮੁੰਡੇ ਦਾ ਦਿਲ ਹੁੰਦਾ 300 ਗ੍ਰਾਮ ਦਾ, ਮੁੰਡੇ ਦਾ ਦਿਲ ਹੁੰਦਾ ਭਾਰਾ, ਉਹ ਮੂਵ ਕਹਿੰਦਾ ਮੂਵ ਆਨ ਛੇਤੀ ਨਹੀਂ ਹੁੰਦਾ। ਕੁੜੀ ਦਾ ਹੁੰਦਾ 200 ਗ੍ਰਾਮ ਦਾ ਦਿਲ, ਉਹ ਛੇਤੀ ਮੂਵ ਆਨ ਹੋ ਜਾਂਦਾ।
ਸਹੀ ਗੱਲ ਹੈ।
ਠੀਕ ਹੈ, ਵੀ ਇੱਕ ਚੀਜ਼ ਹੁੰਦੀ ਹੈ ਵੀ ਕੁੜੀਆਂ ਨੂੰ ਤੂੰ ਜਿੰਨਾ ਮਰਜ਼ੀ ਉਹ ਕਰ ਲਾ, ਉਹਦੇ ਦਿਲ 'ਚ ਪਿਆਰ ਹੁੰਦਾ, ਜੇ ਪਿਆਰ ਹੁੰਦਾ ਤਾਂ ਹੀ ਤੈਨੂੰ ਕਦੇ ਵਿਆਹ ਤੋਂ ਬਾਅਦ 25-40 ਸਾਲੀ ਫੋਨ ਵੀ ਲਾ ਲੈਂਦੀਆਂ। ਠੀਕ ਹੈ, ਜੇ ਨਾ ਹੋਵੇ ਤਾਂ ਨਾ ਲਾਉਣਾ।
ਠੀਕ ਹੈ ਬਾਈ।
ਉਹ ਪਤਾ ਨਹੀਂ ਖਣੀ ਉਹਦਾ ਘਰ ਵਾਲੇ ਨਹੀਂ ਕਰਦਾ ਵੀ ਆਪਣੀ ਯਾਦ ਆ ਜਾਂਦੀ ਹੈ ਨਾ, ਉਹ ਗੱਲ ਵੱਖ ਆ। ਪਰ ਆਪਾਂ ਇਹ ਗੱਲ ਕਹਿੰਦੇ ਜੇ ਪਿਆਰ ਕੀਤਾ ਤਾਂ ਨਿਭਾ ਲਓ, ਜੇ ਵਿਆਹ ਹੋ ਗਿਆ ਤੇ ਆਪਦਾ ਪਿਛੋਕੜ ਭੁੱਲ ਜਾਓ, ਗਾਂਹ ਨੂੰ ਉਹ ਬੰਦਾ ਹੋ ਸਕਦਾ ਸਾਲ 2 ਸਾਲਾਂ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦਾ, ਤੁਸੀਂ ਫੇਰ ਫੋਨ ਲਾ ਕੇ ਉਹੀ ਚੀਜ਼ਾਂ ਯਾਦ ਕਰਾ ਦਿੰਦਾ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਓਕੇ ਬਾਈ, ਧੰਨਵਾਦ।
ਦੋਸਤੋ ਕਹਿੰਦੇ ਹੁੰਦੇ ਆ ਨਾ ਵੀ ਪਿਆਰ ਜਿਹੜਾ ਇਹ ਪਿਆਰ ਦੀ ਕੋਈ ਹੱਦ ਨਹੀਂ ਹੁੰਦੀ, ਜਿਹੜੇ ਬੰਦਿਆਂ ਨੂੰ ਪਿਆਰ ਹੁੰਦਾ ਉਹ ਪਿਆਰ ਉਹੀ ਜਾਣ ਸਕਦੇ ਆ ਵੀ ਕੀ ਸਿਸਟਮ ਆ। ਸਾਡੀ ਵੀਡੀਓ ਇੱਕ ਨੈਗੇਟਿਵ ਨਹੀਂ ਹੈਗੀ, ਸਾਡੀ ਇੱਕ ਵੀਡੀਓ ਵੈਸੇ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਸੱਚੇ ਪਿਆਰ ਹੋਇਆ ਤੇ ਉਹਨਾਂ ਨੂੰ ਨਹੀਂ ਮਿਲੇ, ਤੇ ਇਸ ਬੰਦੇ ਦੀ ਸੱਚੀ ਕਹਾਣੀ ਸੀ ਆਪਾਂ ਤੁਹਾਨੂੰ ਜਿਹੜੀ ਵਿਖਾਈ ਆ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਸਵਾਦ ਦਿੰਦੀ ਆ, ਨਿਆਰੇ ਲਿਆ ਕਰੋ। ਕਦੇ ਵੀ ਸਾਡੀ ਵੀਡੀਓ ਨੂੰ ਵੇਖ ਕੇ ਨੈਗੇਟਿਵ ਨਾ ਹੋਇਆ ਕਰੋ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।